ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ, ਜਿਨ੍ਹਾਂ ਦੀ ਸਾਰੇ ਬਹੁਤ ਡਿਮਾਂਡ ਕਰਦੇ ਸੀ। ਅਸੀਂ ਨਾ ਤਿੰਨ ਸੂਟ ਰੈਡੀ ਕਰਾਏ ਸੀਗੇ ਚਨੋ ਕਰੇਪ ਦੇ ਉੱਤੇ। ਆ ਵੇਖੋ, ਬਹੁਤ ਸੋਹਣਾ ਜੈਪੁਰੀ ਪ੍ਰਿੰਟ ਬਣਿਆ ਹੋਇਆ ਇਹਦੇ ਤੇ। ਇਹ ਕਰੇਪ ਦੇ ਉੱਤੇ ਬਣਿਆ ਹੋਇਆ, ਡਬਲ ਸ਼ੇਡਡ ਆ ਤੇ ਇਹਦੇ ਤੇ ਮਿਰਰ ਹੈਂਡ ਵਰਕ ਕੀਤਾ ਹੋਇਆ। ਆ ਵੇਖੋ, ਇਹ ਸਾਰਾ ਵਿੱਚ ਵੇਖੋ ਚੰਗੀ ਤਰ੍ਹਾਂ ਸਿਉਂਤਾ ਹੋਇਆ। ਸੋ ਇਹ ਫਰੰਟ ਹੋ ਗਿਆ। ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਨੈਕ ਨਹੀਂ ਬਣਿਆ, ਸਾਰੇ ਚ ਬੂਟੀਆਂ ਬਣੀਆਂ, ਘੇਰਾ ਬਣਿਆ ਹੋਇਆ। ਤੇ ਇਹਦੇ ਨਾਲ ਕਰੇਪ ਦੀ ਹੀ ਬਾਟਮ ਆ, ਪਲੇਨ ਬਾਟਮ ਆ ਕਰੇਪ ਦੀ ਤੇ ਨਾਲ ਚਨੌਨ ਦਾ ਦੁਪੱਟਾ ਇਹਦੇ ਤੇ। ਦੁਪੱਟੇ ਤੇ ਵੀ ਫੋਰ ਸਾਈਡ ਤੇ ਵਰਕ ਕੀਤਾ ਹੋਇਆ। ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੀ ਜੂਨ ਦੀਆਂ ਛੁੱਟੀਆਂ ਦਾ ਆਫਰ ਲੱਗਿਆ ਹੋਇਆ, ਤੁਹਾਨੂੰ ਸੂਟ ਦੇ ਵਿੱਚੋਂ ਪੰਜ ਸੌ ਰੁਪਏ ਡਿਸਕਾਊਂਟ ਮਿਲੂਗਾ। ਤੇ ਇਹ ਆਫਰ ਜੇ ਤੁਸੀਂ ਪ੍ਰੀਪੇਡ ਆਨਲਾਈਨ ਪੇਮੈਂਟ ਕਰਦੇ ਹੋ ਤਾਂ ਵੀ ਅਵੇਲੇਬਲ ਆ, ਜੇ ਤੁਸੀਂ ਸਟੋਰ ਤੇ ਵਿਜ਼ਿਟ ਕਰਦੇ ਹੋ ਤਾਂ ਵੀ ਅਵੇਲੇਬਲ ਆ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਇਹਦੇ 'ਚ ਵੇਖੋ, ਬਹੁਤ ਸਾਰੇ ਸ਼ੇਡ ਆਪਾਂ ਰੈਡੀ ਕਰਾਏ ਨੇ, ਵਰਕ ਸੇਮ ਹੋਊਗਾ। ਆ ਵੇਖੋ ਜੀ, ਇਹਦੇ ਨਾਲ ਪਰਪਲ ਬਾਟਮ ਹੋਊਗੀ ਤੇ ਪਰਪਲ ਦੁਪੱਟਾ ਜ਼ਿਆਦਾ ਹੋਊਗਾ। ਤੇ ਨੈਕਸਟ ਦੇ ਵਿੱਚ ਇਹ ਸੇਮ ਹੀ ਆ ਗ੍ਰੀਨ ਬਾਟਮ ਦੇ ਨਾਲ, ਤੇ ਇਹਦੇ 'ਚ ਵਾਈਨ ਬਾਟਮ ਹੋਊਗੀ, ਤੇ ਇਹਦੇ 'ਚ ਵੀ ਪਰਪਲ ਬਾਟਮ ਹੋਊਗੀ, ਤੇ ਇਹਦੇ 'ਚ ਕਾਫੀ ਬਾਟਮ ਹੋਊਗੀ। ਸ਼ਰਟਾਂ ਲਗਭਗ ਸੇਮ ਹੀ ਉਵੇਂ ਤਿੰਨ ਕਲਰ ਪਾਏ ਹੋਏ ਆ ਡਬਲ ਸ਼ੇਡ ਦੇ ਵਿੱਚ ਜਿਹੜੇ ਹੈਗੇ ਆ, ਥ੍ਰੀ ਸ਼ੇਡ ਆ ਵੀ ਕਾਫੀ ਆ, ਤੇ ਆ ਜਿਹੜਾ ਤੁਹਾਨੂੰ ਆਪਾਂ ਗ੍ਰੀਨ ਦਿਖਾਇਆ ਸੇਮ ਉਹੀ ਆ, ਤੇ ਆ ਬੋਟਲ ਗ੍ਰੀਨ ਆ। ਸੋ ਤੁਹਾਨੂੰ ਜਿਹੜਾ ਵੀ ਸ਼ੇਡ ਪਸੰਦ ਆ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ ਤੇ ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ।